ਸਕਰੀਨ ਤੇ ਸਾਹਮਣੇ ਦਿਖਦਾ ਹੋਇਆ ਪਿੰਡ ਸੋਕਰ। ਲੇਹ ਲੱਦਾਖ 'ਚ ਸਾਈਕਲ ਸਫ਼ਰ ਕਰ ਰਹੇ ਹਾਂ ਆਪਾਂ, ਅੱਜ 49ਵਾਂ ਦਿਨ ਆ। ਤਾਂ ਥੋੜ੍ਹੇ ਜਿਹੇ ਉੱਚੀ ਥਾਂ ਤੇ ਆਏ ਸੀ ਤੜਕੇ ਉੱਠ ਕੇ ਕਿ ਜੀਓ ਦਾ ਨੈਟਵਰਕ ਹੋਵੇ ਮਾੜਾ ਮੋਟਾ, ਘਰੇ ਖੈਰ ਸੁੱਖ ਦੱਸ ਪੁੱਛ ਲਈਏ। ਆਹ ਟਾਵਰ BSNL ਦਾ ਭਾਈ, ਤੇ ਉਹ ਪਿੱਛੇ ਜਦੋਂ ਮੈਂ ਉੱਧਰੋਂ ਆਇਆ ਸੀ ਉੱਥੇ ਜੀਓ ਦੀ ਰੇਂਜ ਆਉਂਦੀ ਸੀ ਥੋੜ੍ਹੀ ਜਿਹੀ, ਮੈਨੂੰ ਆਇਆ ਸੀ ਪਿੰਡ 'ਚ ਵੀ ਆਉਂਦੀ ਹੋਊ, ਚੱਲ ਇੱਥੇ ਖਤਮ ਸੀ ਕੰਮ। ਤੇ 7:20 ਮਿੰਟਾਂ ਦਾ ਟਾਈਮ ਆ ਤੇ ਸੂਰਜ ਭਾਈ ਸਾਹਿਬ ਵੀ ਹੋ ਗਏ ਨੇ ਕਾਇਮ। ਤੇ ਵੀਡੀਓ ਨੂੰ ਦੇਖਣ ਵਾਲੇ ਸਾਰੇ ਵੀਰਾਂ ਭੈਣਾਂ ਨੂੰ ਲੇਹ ਲੱਦਾਖ ਪਿੰਡ ਸੋਕਰ ਤੋਂ ਸਤਿ ਸ਼੍ਰੀ ਅਕਾਲ ਤੇ ਜੀ ਆਇਆਂ ਨੂੰ ਆਖਦੇ ਹਾਂ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ। 14 ਅੱਸੂ, 29 ਸਤੰਬਰ, ਵਰ੍ਹਾ 2025, ਸੋਮਵਾਰ ਦਾ ਦਿਨ। ਤੇ ਕੱਲ੍ਹ ਭਾਈ ਆਪਾਂ ਵੇਲੇ ਸਿਰ ਸੋਕਰ ਪਿੰਡ ਪਹੁੰਚ ਗਏ ਸੀਗੇ ਆਪਣੀ ਗੱਡੀ ਲੈ ਕੇ, ਤੇ ਉਹ ਤੰਬੂ ਲਵੇ ਤੰਬੂ ਲਾਇਆ ਉੱਥੇ, ਕੋਲੇ ਜਾ ਕੇ ਦਿਖਾਉਂਦੇ ਆ। ਉੱਥੇ ਤੜਕੇ ਕੋਰਾ ਜਿਹਾ ਜੰਮਿਆ ਪਿਆ ਸੀ, ਧੁੱਪ ਨਿਕਲਣ ਦਾ ਇੰਤਜ਼ਾਰ ਕਰੀ ਜਾਂਦਾ ਸੀ ਕਿ ਮਾੜਾ ਮੋਟਾ ਟੈਂਟ ਸੁੱਕੇ ਤੇ ਉਹਨੂੰ ਇਕੱਠਾ ਕਰਕੇ ਝੋਲੇ 'ਚ ਪਾਈਏ। ਤੇ ਠੰਡ ਖਾਸੀ ਹੁੰਦੀ ਆ ਬਾਈ, 0 ਡਿਗਰੀ ਤੇ ਲਗਭਗ ਹਰੇਕ ਥਾਂ ਇੱਥੇ ਵਗ ਹੀ ਜਾਂਦੀ ਆ। ਤੇ ਅੱਜ ਆਪਾਂ ਸੋਕਰ ਤੋਂ ਸਾਈਕਲ ਚੱਕਣਾ ਆਪਣਾ, ਪਾਂਗ ਵੱਲ ਨੂੰ ਜਾਣਾ ਤੇ 49ਵਾਂ ਦਿਨ ਆ ਆਪਣਾ ਲੇਹ ਲੱਦਾਖ 'ਚ ਸਾਈਕਲ ਸਫ਼ਰ ਕਰਦੇ ਨੂੰ ਅੱਜ। ਤੇ ਬਹੁਤ ਸੋਹਣਾ ਤਜਰਬਾ ਹੁਣ ਤੱਕ ਰਹਿ ਰਿਹਾ। ਤੇ ਉੱਚੀ ਜਿਹੀ ਥਾਂ ਤੇ ਗੇੜਾ ਕੱਢਿਆ ਹੈਗਾ ਵਾਹਵਾ ਗਾਹਾਂ ਤੱਕ, ਕਿ ਨਾਲੇ ਰੇਂਜ ਆ ਜੂ ਮਾੜੀ ਮੋਟੀ ਇੱਧਰ, ਕਿ ਨਾਲੇ ਧੁੱਪ ਆ ਜੂ ਉਦੋਂ ਨੂੰ। ਵਾਹਵਾ ਚਿਰ ਦਾ ਉੱਠਿਆ, 6 ਵਜੇ ਦਾ ਉੱਠਿਆ ਫਿਰਦਾ। ਰੇਂਜ ਤੋਂ ਬਿਨਾਂ ਤਾਂ ਬੰਦਾ ਵਿਹਲੇ ਹੁੰਦਾ ਗਾ, ਟਾਈਮ ਨਾਲ ਹੀ ਪੈ ਜਾਂਦਾ। ਫਿਰ ਮੈਂ ਨਾ ਬਲੌਗ ਅਪਲੋਡ ਲਾਉਣਾ ਹੁੰਦਾ, ਨਾ ਕੋਈ ਭਾਈ ਕੁਛ ਦੇਖਣਾ ਹੁੰਦਾ। ਤੇ ਆਹ BSNL ਦਾ ਟਾਵਰ, ਇੱਥੇ ਤਾਂ ਊਂ ਵੀ ਨਹੀਂ ਰੇਂਜ, ਤੇ ਵੈਸੇ ਵੀ ਕੱਲ੍ਹ ਦੀ ਰੇਂਜ ਊਂ ਬੰਦ ਕਰੀ ਹੋਈ ਆ ਲੱਦਾਖ 'ਚ। ਨੈੱਟ ਕਈ ਦਿਨਾਂ ਦਾ ਬੰਦ ਕਰਿਆ ਹੋਇਆ ਇੱਧਰ, ਲੇਹ ਵਾਲੇ ਪੰਗਿਆਂ ਜਿਹਾ ਕਰਕੇ। ਤੇ ਖੈਰ ਧੰਨਵਾਦ ਬਾਈ ਵੀਡੀਓ ਤੇ ਕਲਿੱਕ ਕਰਨ ਵਾਸਤੇ, ਐਂਡ ਤੱਕ ਲਾ ਜ਼ਰੂਰ ਦੇਖਿਓ। ਸਾਫ਼ ਸੁਥਰੀ ਗੱਲਬਾਤ ਕਰਦੇ ਰਹਿੰਦੇ ਆ ਸਾਂਝੀ ਤੁਹਾਡੇ ਨਾਲ, ਜਿਹੜੀ ਘਰ ਪਰਿਵਾਰ 'ਚ ਬੈਠ ਕੇ ਉਹ ਵੇਖ ਸਕਦੇ ਹੋ, ਸੁਣ ਸਕਦੇ ਹੋ। ਸਬਸਕ੍ਰਾਈਬ ਕਰ ਲਿਓ, ਫੋਲੋ ਕਰ ਲਿਓ, ਕਮੈਂਟ ਵੀ ਭਾਈ ਲਾਜ਼ਮੀ ਕਰਿਆ ਕਰੋ। ਤੇ ਇਹ ਪਿੰਡ ਸੋਕਰ, ਵਾਹਵਾ ਇੱਥੇ ਰਹਿਣ ਬਸੇਰਾ ਕਰਦੇ ਆ ਲੋਕ, ਉਹ ਤੰਬੂ ਤੁੰਬੂ ਜਿਹੇ ਲੱਗੇ ਹੋਏ ਹੈਗੇ। ਤੇ ਊਂ ਵੀ ਘਰਾਂ 'ਚ ਹੋਮ ਸਟੇ ਨੇ, ਹੋਟਲਾਂ ਵਾਲਾ ਮਾਹੌਲ ਜਿਹਾ ਵੀ ਹੈਗਾ ਇੱਥੇ। ਤੇ ਇੱਕ ਸੋਕਰ, ਦੂਜਾ ਹਾਨਲੇ। ਕਮਰਿਆਂ ਦਾ ਖਾਸਾ ਚੱਕਵਾਂ ਰੇਟ ਵੱਲੋਂ ਇੱਥੇ ਕੰਮ ਆ। 3500 ਤੋਂ ਘੱਟ ਬੋਲਦੇ ਨਹੀਂ, ਕਹਿੰਦੇ ਦੋ ਬੰਦਿਆਂ ਨੂੰ ਅਸੀਂ 3500 'ਚ ਦਿੰਦੇ ਹੈਗੇ। ਤੇ ਇੱਕ ਬੰਦੇ ਨੂੰ ਵੀ ਮੈਨੂੰ ਲੱਗਦਾ 1500-1500 ਤੋਂ ਘੱਟ ਫਿਰ ਇਹਨਾਂ ਨੇ ਕੀ ਕਰਨਾ ਗਾ, 1500, 2000, 1800 ਐਂ। ਤੇ ਆਪਾਂ ਆਪਦਾ ਉਹ ਉੱਥੇ ਤੰਬੂ ਗੱਡ ਲਿਆ ਸੀਗਾ। ਉਹ ਜਦੋਂ ਆਪਦਾ ਸੌਦਾ ਪੱਤਾ ਹੈਗਾ ਸਾਰਾ ਜਦੋਂ ਫਿਰ ਕਾਹਤੋਂ ਭਾਈ, ਇਹ ਇੱਕ ਨੈੱਟ ਊਂ ਬੰਦ ਹੈਗਾ, ਦੂਜਾ ਖਰਚਾ ਹਿਸਾਬ ਸਿਰ ਦਾ ਬਚਾ ਕੇ ਰੱਖਿਆ ਹੋਇਆ ਨਗਦਾਂ ਵਾਲਾ। ਤੇ ਆਹ ਤੰਬੂ ਜਿਹੜਾ ਉਰੇ ਲੱਗਿਆ ਹੋਇਆ, ਆਹ ਵਾਲਾ, ਇਹਦੇ ਲਵੇ ਨਾਲ ਹੀ ਆਪਣਾ ਤੰਬੂ ਲੱਗਿਆ ਹੋਇਆ। ਕੋਲੇ ਚੱਲਦੇ ਆਂ, ਵਿਖਾਉਂਦੇ ਆਂ ਤੇ ਇਕੱਠਾ ਕਰਕੇ ਇਹ ਝੋਲੇ 'ਚ ਪਾਉਂਦੇ ਆ ਉਹਨੂੰ।
ਤੇ ਬਾਕੀ ਬਹੁਤ ਸੋਹਣਾ ਨਜ਼ਾਰਾ ਬਈ ਤੜਕੀ ਦਿਨ ਚੜ੍ਹਦੇ ਦਾ। ਤੇ 7:30 ਵਜੇ ਬਹੁਤ ਸੋਹਣੀ ਧੁੱਪ ਨਿਕਲ ਆਉਂਦੀ ਆ। ਤੇ ਪਰ ਮੇਰੇ ਹਜੇ ਟੈਂਟ ਤੇ ਛਾਂ ਉੱਥੇ ਘਰ ਜੇ ਦੀ। ਇਹ ਆ ਬਈ ਮਾਹੌਲ ਸੋਕਰ ਪਿੰਡ ਦਾ। ਇਹ ਟੀ ਨਾਲ ਪੈਂਦਾ ਮੂਹਰੋਂ, ਟੀ ਸੋਕਰ ਆ, ਤੇ ਟੀ ਇਹਦੀ ਸਾਇਲੈਂਟ ਆ, ਬਾਕੀ ਇਹਨੂੰ ਸੋਕਰ ਕਹਿੰਦੇ ਆ ਸਾਰੇ। ਇੱਥੇ ਡੇਰਾ ਲੱਗਿਆ ਹੋਇਆ ਸੀ ਬਈ ਆਪਣਾ। ਤੇ ਠੰਡ ਖਾਸੀ, ਕੋਰਾ ਇਹਦੇ ਅੰਦਰਲੇ ਪਾਸੇ ਵੀ ਜੰਮਿਆ ਪਿਆ ਸੀ। ਐਂ ਹੋ ਰਿਹਾ ਮਾਹੌਲ ਕੋਰੇ ਵਾਲਾ। ਤੇ ਇਹਨੂੰ ਵਿੱਚੋਂ ਸਮਾਨ ਕੱਢ ਕੇ ਇਹਨੂੰ ਧੁੱਪੇ ਚੱਕ ਕੇ ਰੱਖਦਾ। ਸਾਈਕਲ ਉੱਥੇ ਅੰਦਰ ਲੱਗਿਆ ਹੋਇਆ ਆ ਰੈਸਟੋਰੈਂਟ ਦੇ। ਜੂਲੇ ਜੀ, ਗੁੱਡ ਮਾਰਨਿੰਗ दीदी, ठीक हो? जी जी जी, हाँ जी, इसमें थोड़ा सामान रख के ना टेंट को धूप में रखूँगा। इधर अभी वो घर की चाय है जी। बन गया चाय जी? पानी पी लिया था थोड़ा गर्म, और पी लेते हैं, चलो। बल्ब नहीं बंद किए। दे दो पानी गर्म।
क्योंकि इसमें आपका हाथ गर्म रहेगा।
जी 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 जी, हाथ गर्म हो जाएंगे ना इससे। चाय पीते हैं बस। जी जी जी। ओ गुड मॉर्निंग भाई साहब, कैसे हो? ਸਤਿ ਸ੍ਰੀ ਅਕਾਲ ਬਾਈ ਜੀ, ਸਤਿ ਸ੍ਰੀ ਅਕਾਲ, ਚੜ੍ਹਦੀ ਕਲਾ, ਤੁਸੀਂ ਦੱਸੋ? अभी बस खाना खाकर निकल रहा हूँ, तैयार हूँ, बस टेंट इकट्ठा करना है जी। बस निकल जाएंगे 20-25 मिनट में, आधे घंटे में।
नींद बहुत अच्छा, नेटवर्क तो है नहीं इधर, ना नेट चलता है, फिर सोने में ही है। सो बहुत, अभी मैं पिछले 3-4 दिन से बहुत सो रहा हूँ, तो शाम को जल्दी सो जाता हूँ। ਠੀਕ ਹੈ ਜੀ। ਇਹ ਮਿੱਤਰ ਭਾਈ ਰਾਤ ਇੱਥੇ ਬੈਠਾ ਮੇਰੇ ਨਾਲ ਗੱਲਾਂ ਬਾਤਾਂ ਕਰਦਾ ਰਿਹਾ। ਇੱਧਰ ਗੱਡੀ ਲੈ ਕੇ ਆਇਆ, ਕਲਾਇੰਟ ਲੈ ਕੇ ਆਇਆ, ਰੋਟੀ ਖਾਧੀ ਸੀ ਇਕੱਠਿਆਂ ਨੇ ਬਹਿ ਕੇ। शुक्रिया दीदी जी, कोई बात नहीं, सही है। चाय रोटी खाकर बाद में पीऊंगा। 8:30 ਵਜੇ ਦਾ ਵੇਲਾ ਬਾਈ, ਪ੍ਰਸ਼ਾਦਾ ਪਾਣੀ ਛਕ ਕੇ ਸਮਾਨ ਸੱਲਾ ਸਾਰਾ ਆ ਲੱਦ ਲਿਆ ਬਾਈ। ਤੇ ਇੰਸਟਾਗ੍ਰਾਮ ਤੇ ਲਾਜ਼ਮੀ ਫੋਲੋ ਕਰਿਓ ਬਾਈ ਜਿਨ੍ਹਾਂ ਨੇ ਨਹੀਂ ਕਰਿਆ, ਇਸ ਨਾਂ ਤੇ ਹੈਗਾ ਭਾਈ ਅਕਾਊਂਟ ਆਪਣਾ ਆਪਣਾ ਆਪਣਾ। ਕਈ ਵਾਰੀ ਇਹਨਾਂ ਦੀ ਬੋਲੀ ਜੀ ਚੜ੍ਹ ਜਾਂਦੀ ਹੈ, ਮੂੰਹ ਤੇ ਗਰਮ ਪਾਣੀ ਪਾ ਲਿਆ ਅੱਜ, ਕਦੇ ਕਦੀ ਪਾ ਲੈਣਾ, ਕਦੀ ਨਹੀਂ, ਠੰਡੇ ਨਾਲ ਹੀ ਚੱਲੀ ਜਾਂਦਾ ਕੰਮ, ਕੋਈ ਦਿੱਕਤ ਨਹੀਂ ਹੋਈ, ਖੈਰ ਸੁੱਖ ਰਾਜੀ ਬਾਜੀ। ਇੱਧਰ ਬਈ ਆਹ ਮੇਜ਼ ਤੇ ਪਈ ਇਹ ਭੇਡ ਦੀ ਉੱਨ ਆ। ਤੇ ਇਹਦਾ ਕੀ ਕਰਦੇ ਆ ਇੱਥੇ ਆਹ ਬੀਬੀਆਂ ਹੁਣੀ ਇਹ ਗੋਲੇ ਜਿਹੇ ਵੱਟੀ ਜਾਂਦੀਆਂ ਸੀ ਤੇ ਇਹਦੇ ਟੋਪੀਆਂ, ਸ਼ਾਲ, ਜਰਾਬਾਂ, ਉਹੀ ਜਿਹੀ ਚੀਜ਼ਾਂ ਬੁਣਦੇ ਆ। ਇਹ ਦਿਖਾ ਲਿਆਉਣਾ ਮਾੜਾ ਜਿਹਾ ਤੁਹਾਨੂੰ ਅੰਦਰ, ਗਲੋਟੇ ਜਿਹੇ ਬੁਣ ਕੇ ਰੱਖ ਲੈਂਦੇ ਆ। वो दिखाना है एक बार आप मुझे, वो अब नहीं, अपना वो अभी जो बना रहे थे। ਹਾਂ, ਤੇ ਆ ਬਈ ਪਿੰਨੇ ਗਲੋਟੇ ਉਵੇਂ ਜਿਵੇਂ ਆਪਣੇ ਪੰਜਾਬ 'ਚ ਪਹਿਲਾਂ ਹੁੰਦੇ ਸੀ ਉਵੇਂ ਬਣਾ ਲੈਂਦੇ ਆ ਇਹ। ਤੇ ਇਸ ਤੋਂ ਬਾਅਦ ਇਹ ਇਹਨਾਂ ਦੇ ਸ਼ਾਲ ਬੁਣ ਲੈਂਦੇ ਆ, ਉਹ ਕੋਟੀਆਂ ਟੋਪੀਆਂ। ਇਹ ਇੱਧਰ ਇਹੀ ਹੈ ਨਾ, ਆ ਬੁਣੀਆਂ ਪਈਆਂ ਤੇ ਐਂ ਬਣਾ ਲੈਂਦੇ ਆ ਫਿਰ ਬਈ ਇਹ ਫਿਰ ਇਹਨਾਂ ਨੂੰ ਸੇਲ करते उनको। ਉਹ ਐਂ ਬਣ ਜਾਂਦੀਆਂ ਬਈ, ਪਤਾ ਹੀ ਨਹੀਂ ਲੱਗਦਾ ਬਾਅਦ ਚ ਇਹ ਭੇਡ ਦੀ ਉੱਨ ਹੈਗੀ। बहुत अच्छा जी। कितने रुपये का बेचते हो एक ये?
कभी 550, कभी 600।
500-600 का मान लो एक बेचते हो। बहुत सही है। ये तो गर्म भी होता है, वो बाजार वाली टोपी से बहुत अच्छा होता है। ये अपने हाथों से बुने हो सभी?
हाथों, पूरा हाथों से, ऊन भी हाथ से बना हुआ है।
हाँ जी, हाँ जी।
पूरा जैसे हाथ का है, पूरा जैसे हो जो बाल से पूरा पहले बाल लेना पड़ता है, फिर हम लोग खरीद के।
अच्छा, वो ऊन खरीदते हो आप?
नहीं, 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 जैसे अभी बाल सूखा है ना बाल।
हाँ जी, हाँ जी।
ऊन लेके पूरा हम लोग धोना पड़ता है।
उसको धो के फिर?
धो के फिर मशीन में जाके साफ करके फिर ऊन बना के फिर हम लोग ये बनाते हैं।
फिर वैसा वो गोला बना के फिर बनाते हो, उसके बाद बुनते हो।
फिर उसके बाद फिर साफ करना पड़ता है।
ठीक है जी, बहुत अच्छा लगा आपके पास इधर खाना वाना खाकर, बहुत स्वादिष्ट था। Thank you, आराम से जाएंगे। ਤੇ ਆ ਪਈ ਇਹਨਾਂ ਦੇ ਗਲੋਟੇ ਟਾਈਪ, ਜਿਵੇਂ ਆਪਣੇ ਚਰਖਿਆਂ ਤੇ ਪਹਿਲਾਂ ਬੁਣਦੇ ਹੁੰਦੇ ਸੀ। ਤੇ ਐਂ ਤੰਬੂ ਜਿਹਾ ਲਾ ਕੇ ਇਹ ਇੱਥੇ ਕਿਰਾਏ ਤੇ ਜਗ੍ਹਾ ਲੈ ਕੇ ਸੀਜ਼ਨ ਸੀਜ਼ਨ ਤੱਕ ਇਹ ਰਹਿੰਦੇ ਹੁੰਦੇ ਆ। ਤੇ ਇਸ ਜਗ੍ਹਾ ਦਾ ਸੀਜ਼ਨ ਦਾ ਕਿਰਾਇਆ ਭਾੜਾ ਪਈ ਇਹਨਾਂ ਨੇ 20,000 ਰੁਪਇਆ 20,000 ਰੁਪਏ ਦਿੱਤਾ ਹੋਇਆ। ਤੇ ਕਹਿੰਦੇ ਇਸ ਵਾਰ ਤਾਂ ਭਾਈ ਮਸਾਂ ਹੀ ਮੁਸ਼ਕਲ ਨਾਲ ਹੀ ਪੂਰਾ ਹੋਊਗਾ ਕੰਮ। ਐਤਕੀ ਪਹਿਲਗਾਮ ਹਮਲੇ ਕਰਕੇ ਟੂਰਿਸਟ ਇੱਧਰ ਵੀ ਬਹੁਤ ਘੱਟ ਆਏ ਆ ਕਹਿੰਦੇ। ਤੇ ਬਸ ਹੁਣ ਤਾਂ ਸੀਜ਼ਨ ਖਤਮ ਹੋਣ ਵਾਲੀ ਆ, 15-20 ਦਿਨਾਂ ਤੱਕ ਬਸ ਕੰਮ ਠੱਪ ਹੋਣ ਵਾਲੀ ਆ। ਹਜੇ ਤਾਂ ਟੂਰਿਸਟ ਮਾੜੇ ਮੋਟੇ ਇਹ ਤੁਰੇ ਫਿਰਦੇ ਆ ਇੱਧਰ। ਅਕਤੂਬਰ 'ਚ ਕੰਮ ਫਿਰ ਜੰਮੇ ਠੰਡਾ ਹੋ ਜਾਂਦਾ ਤੇ ਟੀਸੀਆਂ ਤੇ ਪਾਸਾਂ ਤੇ ਬਰਫਾਂ ਪੈਣ ਲੱਗ ਜਾਂਦੀਆਂ, ਉੱਚੇ ਦਰੇ ਫਿਰ ਬੰਦ ਹੋਣ ਲੱਗ ਜਾਂਦੇ ਆ ਉਦੋਂ ਕੰਮ। ਤੇ ਭਾਈ ਬਹੁਤ ਮਿਹਨਤ ਕਰਦੇ ਆ। ਤੇ ਬੀਬੀ ਹੋਰੀਆਂ ਹੁਣ ਅੱਗੇ ਕੰਮ ਤੇ ਜਾਣਗੀਆਂ। ਉਹ ਗੱਡੀ ਆ ਗਈ ਜਿਹੜੀ ਹੁਣੀ ਲੰਘੀ ਆ, ਤੇ ਆਥਣੇ ਫੇਰ ਆਪਦਾ ਰੈਸਟੋਰੈਂਟ ਚਲਾਉਣਗੇ। ਅੱਛਾ ਠੀਕ ਹੈ ਜੂਲੇ ਜੀ, ਸਤਿ ਸ੍ਰੀ ਅਕਾਲ ਦੀਦੀ ਜੀ। ਤੇ ਸੱਚਮੁੱਚ ਬੜੇ ਪਿਆਰੇ ਬੰਦੇ ਆ ਵੀ ਬਹੁਤ ਬਹੁਤ। ਲੱਦਾਖ ਦੇ ਜਿੰਨੇ ਬੰਦੇ ਹੁਣ ਤੱਕ ਜਿਨ੍ਹਾਂ ਦੇ ਘਰੇ ਰਿਹਾ, ਜਿਨ੍ਹਾਂ ਕੋਲੇ ਖਾਧਾ ਪੀਤਾ, ਜਿਨ੍ਹਾਂ ਕੋਲੇ ਉੱਠੇ ਬੈਠੇ ਆ, ਬੜੇ ਪਿਆਰ ਨਾਲ ਪੇਸ਼ ਆਏ ਹੈਗੇ। ਸੱਚਮੁੱਚ ਬਹੁਤ ਵਧੀਆ ਬੰਦੇ ਨੇ। ਚਲੋ ਤੇ ਹੁਣ ਰੋੜਦੇ ਆ ਗੱਡੀ ਆਪਣੀ। ਵਾਹਿਗੁਰੂ ਜੀ ਅੰਗ ਸੰਗ ਸਹਾਈ ਹੋਣਾ, ਸਫ਼ਰ ਸੋਹਣਾ ਸੁਖਦਮਈ ਹੋਵੇ। ਵਾਹਿਗੁਰੂ। ਉਮੀਦ ਹੈ ਅੱਜ ਪਾਂਗ ਪਹੁੰਚ ਜਾਵਾਂਗੇ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਤੇ ਜਿਵੇਂ ਆਪਾਂ ਪਹਿਲਾਂ ਵੀ ਬਾਈ ਗੱਲ ਕਰਦੇ ਹੁੰਦੇ ਆਂਗੇ, ਇਹ ਆ BRO ਨਾਲ ਕੰਮ ਕਰਦੇ ਆ ਦਿਨੇ ਦਿਨੇ, ਤੜਕੇ ਆਥਣੇ ਆਪਦਾ ਘਰ-ਬਾਰ ਜਾਂ ਕੋਈ ਇਹੋ ਜਿਹਾ ਹੋਟਲ ਰੈਸਟੋਰੈਂਟ ਸੰਭਾਲਦੇ ਨੇਗੇ। ਤੇ ਬਸ ਇਹੀ ਇਹਨਾਂ ਦਾ ਭਾਈ ਕੰਮ ਕਾਜ, ਕਮਾਈ ਦਾ ਸਾਧਨ ਆ। ਬਾਏ ਬਾਏ ਮਿੱਤਰੋ, ਚੜ੍ਹਦੀ ਕਲਾ 'ਚ ਰੱਖੇ ਬਾਬਾ ਤੁਹਾਨੂੰ। ਤੇ ਇੱਧਰ ਭਾਈ ਆਹ ਖੁੱਲ੍ਹੀ ਜਿਹੀ ਵੈਲੀ ਦਾ ਨਜ਼ਾਰਾ ਬਹੁਤ ਸੋਹਣਾ ਗਾ। ਉਹ ਵਿਚਾਲੇ ਉਹ ਟਿੱਬਿਆਂ ਵਾਂਗੂ ਟਿੱਪਾਂ ਜਿਹੀਆਂ ਨੇਗੀਆਂ ਤੇ ਉਹ ਪਰਾਂ ਪਾਣੀ ਜਿਹਾ ਖੜਾ ਹੁੰਦਾ। ਇਹ ਇੱਥੇ ਦੀ ਦਿੱਖ ਬਹੁਤ ਸੋਹਣੀ ਆ, ਸ਼ਾਇਦ ਇੱਥੇ ਤਾਂਹੀਓ ਲੋਕ ਖਾਸੇ ਰਹਿਣਾ ਪਸੰਦ ਕਰਦੇ ਆ। ਇਸ ਪਿੰਡ ਰੈਸਟੋਰੈਂਟ ਹੋਮ ਸਟੇ ਵਾਹਵਾ ਨੇਗੇ ਤੇ ਤਾਂਹੀਓ ਰੇਟ ਵੀ ਇਹਨਾਂ ਨੇ ਚੱਕਿਆ ਹੋਇਆ ਗਾ ਪੂਰਾ।
ਠੀਕ ਹੈ ਮਿੱਤਰਾ, ਆ ਤੁਹਾਡੇ ਗੂਠੇ ਜਿਹੇ ਹੌਸਲਾ ਦਵਾਈ ਰੱਖਦੇ ਆ ਤੇ ਸੁੰਨੇ ਜਿਹੇ ਥਾਵਾਂ ਵਿੱਚ ਦੀ ਜਾਂਦੇ ਹੋਏ ਰੋਡ ਬਹੁਤ ਸੋਹਣੇ ਲੱਗਦੇ ਆ ਬਈ, ਇੱਧਰ ਹੀ ਬਸ ਜੀ ਲੱਗਿਆ ਰਹਿੰਦਾ ਗਾ। ਤੇ ਇੱਕ ਇੱਧਰ ਆਹ ਗਧਾ ਪਾਰਟੀ ਬਹੁਤ ਆ, ਭਾਈ ਸਾਹਿਬ ਡੌਂਕੀ ਉਰੇ, ਇਹ ਥਾਂ ਥਾਂ ਇਹ ਟੋਲੀਆਂ ਬਣਾਈ ਫਿਰਦੇ ਆ ਇਹ। ਤੇ ਲੱਦਾਖੀ ਡੌਂਕੀ ਨੇ ਬਾਈ, ਤੇ -20 ਡਿਗਰੀ, 20 ਡਿਗਰੀ ਘਟਾਓ ਤੱਕ ਇਹ ਰਹਿ ਸਕਦੇ ਹੈਗੇ ਤੇ ਰਾਤ ਨੂੰ ਝੁੰਡ ਬਣਾ ਕੇ ਸੌਂਦੇ ਆ ਭਾਈ, ਢੂਈਆਂ ਜੋੜ ਕੇ ਇਹ, ਤਾਂ ਇਹਨਾਂ ਨੂੰ ਕੋਈ ਦਿੱਕਤ ਨਹੀਂ ਹੁੰਦੀ। ਤੇ ਰੋਡ ਆਪਣਾ ਕਿੱਧਰ ਜਾਂਦਾ? ਇੱਧਰ ਨੂੰ, ਉਹ ਸਾਹਮਣੇ ਜਿੱਧਰ ਦੀ ਟਰੱਕ ਜੇ ਜਾਈ ਜਾਂਦੇ ਆ। ਤੇ ਮੈਨੂੰ ਲੱਗਦਾ ਉਹ ਜਿੱਥੇ ਘਰ ਜੇ ਨੇ ਉਹ ਦੋ ਪਹਾੜਾਂ ਵਿੱਚ ਦੀ ਲੰਘਦਾ ਹੋਊਗਾ ਇਹ। ਤੇ ਹੋ ਸਕਦਾ ਅੱਗੇ ਆਪਾਂ ਨੂੰ ਥੋੜ੍ਹੀ ਜਿਹੀ ਚੜ੍ਹਾਈ ਟੱਕਰੇ, ਪਾਸ ਤਾਂ ਸ਼ਾਇਦ ਅੱਜ ਨਹੀਂ ਟੱਕਰੂਗਾ ਕੋਈ। ਨੈੱਟ ਬਿਨਾਂ ਕੰਮ ਥੋੜ੍ਹਾ ਜਿਹਾ ਔਖਾ, ਅੱਗੇ ਨੈੱਟ 'ਤੇ ਚੈੱਕ ਕਰਦੇ ਰਹਿੰਦੇ ਸੀਗੇ। ਤੇ ਅੱਜ ਪਾਂਗ ਤੱਕ ਕੋਈ 45-50 ਕਿਲੋਮੀਟਰ ਦਾ ਰਾਹ ਹੋਊ ਆਪਣਾ ਇਹ। ਆਹ ਚੜ੍ਹਾਈ ਬੜੀ ਸੋਹਣੀ ਆ ਬਈ, ਮੱਠੀ ਮੱਠੀ ਜੀ, ਤੀਜੇ ਚੌਥੇ ਲੋਹ 'ਚ ਵਧੀਆ ਸੋਹਣਾ ਚੜ੍ਹਿਆ ਆ। ਹੁਣ ਤੀਜਾ ਕਰਿਆ ਗਾ ਇੱਥੇ ਜੇ, ਤੇ ਅੱਗੇ ਹੋ ਸਕਦਾ ਹੈ ਦੋ ਚਾਰ ਕੈਂਚੀਆਂ ਵੀ ਆਉਣ। ਤੇ ਇੱਥੇ ਖੜ੍ਹ ਕੇ ਮਾੜੀ ਜਿਹੀ ਪਿਛਾਂਹ ਝਾਤ ਮਾਰੀਏ, ਕਿੱਧਰੋਂ ਆਏ ਸੀ ਕੱਲ੍ਹ? ਉਹ ਸਾਹਮਣੇ ਤੋਂ, ਇੱਥੋਂ। ਇਹ ਕੀ ਸੀ, ਪੋਲੋ ਗੋਂਗ ਕਾ ਲਾ, ਇਹ ਪਾਸ ਸੀਗਾ ਉੱਧਰ 5000 ਮੀਟਰ ਉੱਚਾ। ਉਹ ਉੱਤਰ ਕੇ ਇੱਧਰ ਦੀ ਇਹਦੇ ਨਾਲ ਨਾਲ ਆ ਪਹਾੜਾਂ ਦੇ ਉਹ ਸਕਰੀਨ ਦੇ ਵਿਚਾਲੇ ਪਿੰਡ ਸੋਕਰ ਹੈ, ਉੱਥੇ ਰਹੇ ਸੀ। ਉੱਥੋਂ ਆਪਾਂ ਹੁਣ ਅੱਜ ਚੱਲੇ ਆ ਤੇ ਉੱਥੋਂ ਲਗਭਗ ਆਪਣੀ 8-9 ਕਿਲੋਮੀਟਰ ਦੀ ਬਾਟ ਹੋ ਗਈ ਹੋਊਗੀ। ਐਂ ਦੀ ਗੇੜਾ ਜਿਹਾ ਕੱਢ ਕੇ ਆਏ ਆ ਤੇ ਦੇਖਣ ਨੂੰ ਐਂ ਲੱਗਦਾ ਵੀ ਆਹ ਖੜਾ ਪਿੰਡ। 50 ਮਿੰਟ ਹੋ ਗਏ ਉੱਥੋਂ ਚੱਲਣ ਨੂੰ, 45-50। ਮਨਾਲੀ ਵਾਲੇ ਰਾਹ ਤੇ ਸਿੱਧੀ ਅੱਖ ਰੱਖੀ ਤੁਰਿਆ ਜਾਂਦਾ ਚੋਬਰ ਨੂੰ ਭਈ ਨੌਜਵਾਨ ਫੇਰ ਟੱਕਰ ਗਿਆ। ਕੀ ਨਾਂ ਦੱਸੇ ਉਹਦੇ? ਪਵਨ, ਪੰਕਜ, ਸੌਰੀ।
ਪੰਕਜ, ਪੰਕਜ। ਹਾਂਜੀ ਹਾਂਜੀ।
ਤੇ ਨੌਜਵਾਨ ਵੱਲੋਂ ਅੱਜ ਫੇਰ ਆਪਾਂ ਨੂੰ ਐਨਰਜੀ ਵਾਲਾ ਮਿਲ ਗਿਆ ਚਾਕਲੇਟ, ਤੇ ਧੰਨਵਾਦ ਬਾਈ ਇਹਦੇ ਵਾਸਤੇ। ਪਿੱਛੋਂ ਆ ਕੇ ਹਾਰਨ ਮਾਰਿਆ ਬਾਈ ਨੇ ਤੇ ਮੈਂ ਅੱਗੇ ਹੱਥ ਕਰਿਆ, ਮੈਂ ਕਿਹਾ ਲੰਘ ਜਾ ਬਾਈ, ਵਾਧੂ ਸੜਕ ਪਈ ਆ।
ਨਹੀਂ ਬਾਈ,
ਦੁਬਾਰੇ ਹਾਰਨ ਮਾਰਿਆ ਜਦੋਂ ਫਿਰ ਮੈਂ ਨੰਬਰ ਦੇਖਿਆ, ਮੈਂ ਕਿਹਾ ਕੋਈ ਪੰਜਾਬ ਵਾਲਾ ਹੋਊਗਾ, ਫਿਰ ਮੈਂ ਚੱਕਿਆ ਸ਼ੀਸ਼ੇ ਤਾਂ ਨਹੀਂ ਕਿ ਇਹ ਤਾਂ ਉਹੀ ਬਾਈ ਆ, ਉਹਦੇ ਹਾਲੇ ਤੋਂ ਆਉਣ ਵੇਲੇ ਮਿਲਿਆ ਸੀ। ਕਾਫੀ ਸਾਰੀਆਂ ਉਹਦੇ ਗੱਲਾਂ ਬਾਤਾਂ ਕਰੀਆਂ ਕਈ ਬਾਈਆਂ ਨਾਲ, ਰਾਹਾਂ 'ਚ ਇਹੋ ਜਿਹੀ ਸਾਂਝ ਪੈ ਜਾਂਦੀ ਹੈ ਨਾ ਬਈ ਕਿ ਉਹ ਐਂ ਲੱਗਦਾ ਹੁੰਦਾ ਜਿਵੇਂ ਪਹਿਲਾਂ ਦੀ ਜਾਣਦੇ ਹੁੰਦੇ ਆਪਾਂ।
ਪਹਿਲੇ ਜਾਣਦੇ ਨੇ। ਨਹੀਂ, ਬਿਲਕੁਲ ਸਹੀ ਗੱਲ ਹੈ। ਪਰਸੋਂ ਭਾਜੀ ਬਾਈ ਜੀ ਉਹਨੇ ਮਿਲੇ ਸੀ ਹਨਲੇ ਤੋਂ ਆਉਂਦੇ ਹੋਏ, ਉਸ ਦਿਨ ਟਾਕਰਾ ਹੋਇਆ, ਗੱਲਬਾਤ ਹੋਈ ਤੇ ਲੱਗੇ ਸੀ ਚਲੋ ਕੋਈ ਨਹੀਂ, ਹੁਣ ਅੱਗੇ ਕਦੀ ਵੀਡੀਓ ਤੇ ਦੇਖ।
ਜੀ। ਉਦਣ ਵੀ ਆਪਾਂ ਵਾਹਵਾ ਟਾਈਮ ਲਾਤਾ ਸੀਗਾ ਉੱਥੇ। ਉਦਣ ਮੈਂ ਪਹੁੰਚ ਗਿਆ ਸੀ 6:20 ਮਿੰਟਾਂ ਤੇ ਉੱਥੇ ਰੋਂਗੋ, ਟਾਈਮ ਨਾਲ ਹੀ ਪਹੁੰਚ ਗਿਆ ਸੀ, ਫਿਰ ਵੀ ਮੈਂ ਖੜਿਆ ਨਹੀਂ।
ਅੱਛਾ।
ਉਦੋਂ ਬਾਅਦ ਤੁਹਾਡੇ ਤੋਂ ਬਾਅਦ ਦੋ ਬਾਈ ਹੋਰ ਮਿਲੇ, ਉਹਨਾਂ ਕੋਲੇ 15-15 20-20 ਮਿੰਟ ਖੜਾ।
ਹਾਂ,
15-20 ਮਿੰਟ ਤਾਂ ਨਾਰਮਲ ਗੱਲ ਹੋ ਜਾਂਦੀ ਜਦੋਂ ਕੋਈ ਟੱਕਰ ਜੇ।
ਉਸ ਦਿਨ ਤਾਂ ਨੈਟ ਚੱਲਿਆ ਹੀ ਨਹੀਂ ਹੈ ਤੇ ਮੈਂ ਬਾਈ ਉਹਨਾਂ ਦੀ ਵੀਡੀਓ ਦੇਖਣੀ ਸੀ, ਵੀਡੀਓ ਤਾਂ ਕੋਈ ਦੇਖੀ ਨਹੀਂ ਗਈ, ਫੇਰ ਸਹੀ ਦੁਬਾਰਾ ਟੱਕਰਾ ਹੋ ਗਿਆ।
ਹਾਂ, ਉਹ ਵੀਡੀਓ ਆਪਣੀ ਵਿਚਾਲੇ ਫਿਰਦੇ, ਵੀਡੀਓ ਤਿੰਨ ਚਾਰ ਇਕੱਠੀਆਂ ਹੋ ਗਈਆਂ। ਹੁਣ ਮੈਨੂੰ ਵੀ ਐਂ ਕਿਤੇ ਨੈੱਟ ਮਿਲੇ ਤਾਂ ਦਵਾ ਦਵਾ ਅਪਲੋਡ ਕਰੀਏ।
ਹਾਂ ਅੱਜ ਆਪਣਾ
ਤੇ ਹੁਣ ਤਾਂ ਐਂ ਲੱਗਦਾ ਹਿਮਾਚਲ 'ਚ ਜਾ ਵੜੀਏ ਦਵਾ ਦਵਾ ਯਾਰ ਵੀ ਨੈਟ 'ਚ।
ਹਾਂ, ਉਹੀ ਸੀਗਾ ਕਿ ਦੇ ਹਿਮਾਚਲ ਤੋਂ ਐਂਟਰੀ ਹੋਊਗੀ ਤਾਂ ਨੈਟ ਦੁਬਾਰਾ ਆਊਗਾ।
ਹਾਂ, ਇਹ ਹੁਣ ਇਹ ਆ ਬਈ ਚੱਲ ਨੀਂਦ ਪੂਰੀ ਹੋਈ ਜਾਂਦੀ ਉਹਦੇ ਦੀ, ਨਹੀਂ ਇਹਦੇ ਤੇ ਠੋਂਗਾ ਮਰੀ ਜਾਂਦੇ ਆ ਪਏ, ਫਿਰ ਨੀਂਦ ਖਰਾਬ ਕਰਦੇ ਆ ਨਾ।
ਹਾਂ, ਅੱਜ ਫਿਰ ਸੋਮਵਾਰ ਜੀ ਤੋਂ ਚੱਲਿਆ ਸੀ ਮੈਂ ਜਿਸਪਾ ਵੱਲ ਨੂੰ, ਤੇ ਸੋਕਰ ਵੱਲੋਂ ਤੇ ਜਾ ਰਹੇ ਸੀ ਤੇ ਬਾਈ ਜੀ ਦੁਬਾਰਾ ਸੋਕਰ ਵੱਲ ਮਿਲ ਗਏ।
ਅੱਛਾ,
ਬਿਲਕੁਲ ਉਮੀਦ ਨਹੀਂ ਸੀਗੀ ਕਿ ਦੁਬਾਰਾ ਟੱਕਰਾ ਹੋ ਜਾਊਗਾ।
ਚੱਲ ਧੰਨ ਭਾਗ ਸਾਡੇ। ਕਿਵੇਂ ਰਿਹਾ ਬਾਈ ਉਮਲਿੰਗਲਾ ਤੱਕ ਸਫ਼ਰ ਤੁਹਾਡਾ?
ਉਮਲਿੰਗਲਾ ਵਾਲਾ ਵਧੀਆ ਰਿਹਾ। ਤੁਸੀਂ ਨੁਰਬਲਾ ਵਾਲਾ ਜਿਹੜਾ ਦੱਸਿਆ ਸੀ ਕੱਚਾ ਡਰ ਟਰੈਕ, ਉੱਥੇ ਲੈ ਤਾਂ ਗਿਆ ਗੱਡੀ ਮੈਂ, ਬਿਲਕੁਲ ਉੱਪਰ ਚੜਾਈ ਥੋੜੀ ਸਿੱਧੀ ਜਿਹੀ ਸੀਗੀ, ਫਿਰ ਖਿੱਚ ਲਈ ਗੱਡੀ ਉੱਥੇ ਥੋੜੀ ਜਿਹੀ।
ਹਾਂ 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 ਹਾਂ, ਉਹ ਖੜਮਾ ਉਧਰੋਂ ਦੂਜੇ ਨਾਲ ਉਹ ਠੀਕ ਹੈ ਵੀਰੇ, ਜੇ ਤੁਸੀਂ ਪੱਕੇ ਰਾਹ ਜਾਂਦੇ ਹੋ ਤਾਂ ਬਾਹਲੀ ਗੰਦੀ ਚੜ੍ਹਾਈ ਆ ਉਹ।
ਹਾਂਜੀ, ਛੋਟਾ ਸੀ ਰਸਤਾ, ਛੋਟਾ ਸੀਗਾ ਲੇਕਿਨ
ਇੱਥੇ ਰਾਤ ਵੀ ਇੱਕ ਟੈਕਸੀ ਵਾਲੇ ਬਾਈ ਨਾਲ ਗੱਲ ਹੋਈ ਜਾਂਦੀ ਸੀ, ਉਹ ਕਹਿੰਦਾ ਅਸੀਂ ਤਾਂ ਉੱਧਰ ਜੇ ਸਾਨੂੰ ਕਹਿ ਦੇਣਾ ਕੋਈ ਪਤੀਲਾ ਤੇ ਜਾਣਾ, ਸਾਡੇ ਤਾਂ ਪਿੱਸੂ ਪੈ ਜਾਂਦੇ ਆ, ਕਹਿੰਦੇ ਫਟੀਲਾ ਬੰਨੀ ਅਸੀਂ ਜਾਂਦੇ ਨਹੀਂ ਕਹਿੰਦੇ।
ਹਾਂ ਫੁਟੀਲਾ ਵੱਲ ਨਹੀਂ ਆਇਆ ਫਿਰ ਮੈਂ, ਤੇ ਫਿਰ ਨਵਾਂ ਰੂਟ ਸੀ ਕੋਈ ਡੇਮਚੌਂਕ ਵੱਲੋਂ ਦੀ ਹੁੰਦੇ ਹੋਏ।
ਤੇ ਉਹ ਹਾਂ ਉਧਰ ਨਾਲੇ 32 ਕਿਲੋਮੀਟਰ ਘੱਟ ਪੈਂਦਾ ਗਾ ਆਫ ਰੋਡਿੰਗ ਵਾਲੇ ਪਾਸੇ।
ਅੱਛਾ, ਹਾਂ ਨਹੀਂ ਕਾਫੀ ਛੋਟਾ ਪੈ ਗਿਆ ਸੀ ਆਫ-ਰੋਡਿੰਗ ਵਾਲਾ।
ਹਾਂ, ਕੋਈ ਵੀ ਮੈਨੂੰ ਜਿੰਨੇ ਵੀ ਨਹੀਂ ਪੁੱਛਿਆ, ਮੈਂ ਤਾਂ ਉਹੀ ਆਫ ਰੋਡਿੰਗ ਵਾਲੀ ਸਲਾਹ ਦਿੱਤੀ ਬਈ ਗੱਡੀ ਆ ਮੋਟਰਸਾਈਕਲ ਆ, ਦੋਨੇ ਪਾਸੋਂ ਚੜ੍ਹਾਈ ਖਤਰਨਾਕ ਆ ਫਟੀਲਾ ਦੀ। ਤੇ ਇੱਕ ਪਾਸੋਂ 28 ਕਿਲੋਮੀਟਰ, ਇੱਕ ਪਾਸੋਂ 30 ਕਿਲੋਮੀਟਰ।
ਨਹੀਂ ਵਧੀਆ,
ਤੇ ਪਰ ਆਪਾਂ ਬਾਬੇ ਦਾ ਨਾਂ ਲੈ ਕੇ ਸਾਈਕਲ ਤੇ ਹੌਲੀ ਹੌਲੀ ਚੜ੍ਹਿਆ ਸੀ, 10-10 20-20 ਮੀਟਰ ਕਰਦੇ, ਤੇ ਸੋਹਣਾ ਰਿਹਾ ਸੀ ਉਹ ਵੀ।
<laughs> ਚਲੋ ਖਿੱਚੀ ਚਲੋ ਕੰਮ ਤੁਸੀਂ।
ਹਾਂ, ਅੱਜ ਤੁਹਾਡਾ ਅੱਗੇ ਜਿਸਪਾ?
ਅੱਗੇ ਹੁਣ ਦੇਖੋ ਜਿਸਪਾ ਜਾ ਕੇ ਸੋਚਦੇ ਪਏ ਜਿਸਪਾ ਰੁਕ ਜਾਊਂਗੇ ਜਾਂ ਮਨਾਲੀ।
ਹਾਂ, ਜਿਸਪਾ ਸ਼ਾਇਦ ਮੇਰਾ ਪਤਾ ਨਹੀਂ ਕੱਲ੍ਹ ਹੋਊਗੇ ਪਰਸੋਂ, ਮੈਨੂੰ ਹਜੇ ਹਾਂ 3-4 ਕੁ ਪਾਸ ਮੈਨੂੰ ਹੋਰ ਟੱਕਰਨਗੇ, ਤੇ ਲੈ ਕੇ ਰੱਬ ਦਾ ਨਾਂ ਹੌਲੀ ਹੌਲੀ ਟੱਪਦੇ ਜਾਵਾਂਗੇ।
ਹਾਂਜੀ, ਤੁਸੀਂ ਕੱਲ੍ਹ ਜਾਂ ਪਰਸੋਂ ਤੱਕ ਪਹੁੰਚੋਗੇ ਜਿਸਪਾ।
ਤੇ ਹੁਣ ਤਾਂ ਬਸ ਹਾਂ ਪੰਜਾਬ ਪੰਜਾਬ ਕਰਦਾ ਜਾਂਦਾ ਹੁਣ ਤਾਂ ਦਿਮਾਗ।
ਕੋਈ ਨਹੀਂ, ਹੁਣ ਤਾਂ ਆਲਮੋਸਟ ਤੁਹਾਡਾ ਸਰਕਟ ਕਵਰ ਹੋ ਹੀ ਗਿਆ ਹੈ, ਹੁਣ ਤਾਂ ਬਾਹਰ ਬਾਹਰ ਹੀ ਹੈ। ਹਾਂ,
ਇੱਧਰ ਆਇਆ ਬਾਹਲਾ ਕੁਛ ਹੁਣ ਦੇਖਣ ਨੂੰ ਹੈ ਨਹੀਂ ਬਾਈ, ਆ ਪਿੰਡ ਜੇ ਨੇ ਗਏ ਹੁਣ ਐਂ ਜੇ ਲੱਗਦਾ ਸਾਰਾ ਇੱਧਰ ਘੁੰਮ ਜੇ ਲਿਆ ਵੀ ਦਵਾ ਦਵ ਚੱਲ ਮੁੜ ਚੱਲੀਏ।
ਬਚਿਆ ਨਹੀਂ ਹੁਣ। ਇਹ ਸੋਕਰ ਵਾਲਾ ਵੀ ਬਿਲਕੁਲ ਰੂਟ ਕੋਈ ਜ਼ਿਆਦਾ ਹੈ ਨਹੀਂ ਫਲੋ ਟ੍ਰੈਫਿਕ ਦਾ।
ਊਂ ਸੋਹਣਾ ਵੀਰੇ ਰਾਹ, ਊਂ ਜੀ ਲੱਗਿਆ ਹੋਇਆ ਬਸ ਇੱਧਰ।
ਹਾਂ ਹੈ ਰੂਟ ਸੋਹਣਾ ਹੈਗਾ, ਸੜਕ ਵੀ ਵਧੀਆ ਹੈ। <laughs> ਵਧੀਆ ਬਾਈ ਜੀ, ਹਾਂ ਚੜ੍ਹਦੀ ਕਲਾ ਰੱਖੋ।
ਚਲ ਸੋਹਣਾ ਲੱਗਿਆ ਬਾਈ, ਵਧੀਆ ਲੱਗਿਆ ਦੁਬਾਰੇ ਗੱਲਬਾਤ ਕਰਕੇ। ਚੜ੍ਹਦੀ ਕਲਾ 'ਚ ਰੱਖੇ ਬਾਬਾ, ਤੇ ਮਿਲਦੇ ਹਾਂ ਆਪਾਂ ਪੰਜਾਬ 'ਚ ਦੁਬਾਰੇ ਕਦੇ।
ਓਕੇ ਜੀ, ਓਕੇ <laughs> ਓਕੇ ਜੀ।
ਠੀਕ ਹੈ ਬਾਈ ਜੀ। ਡਬਰਿੰਗ ਤੋਂ 3 ਕਿਲੋਮੀਟਰ ਪਹਿਲਾਂ ਖੜ੍ਹੇ ਆ, 3-4 ਕਿਲੋਮੀਟਰ ਉਹ ਮੋੜ ਤੋਂ ਅੱਗੇ ਡਬਰਿੰਗ ਹੈਗਾ। ਤੇ ਆਹ ਰੋਡ ਕਿੱਧਰ ਨੂੰ ਜਾਂਦਾ ਗਾ ਤੇ ਇਸ ਨੂੰ ਮੈਪ ਤੇ ਦੱਸ ਦੇਂਗੇ। ਤੇ ਇਸ ਵੇਲੇ ਆਪਾਂ ਖੜ੍ਹੇ ਆ ਬਈ ਕਿੱਥੇ ਆ, ਪੁੱਗਾ ਵਾਲੇ ਰੋਡ ਤੇ ਇੱਧਰ ਨੂੰ। ਤੇ ਇੱਥੋਂ ਜਿਹੜਾ ਗੂੜਾ ਹੈਗਾ ਇੱਧਰ ਪਾਂਗ ਲਿਖਿਆ ਹੋਇਆ, ਇਸ ਰੋਡ ਤੇ ਚੜ੍ਹਨਾ ਆਪਾਂ, ਇਹ ਸਿੱਧਾ ਜਾਊਗਾ ਮਨਾਲੀ ਵਾਲੇ ਪਾਸੇ ਨੂੰ। ਪਾਂਗ ਤੱਕ ਪਹੁੰਚਾਂਗੇ ਆਪਾਂ। ਤੇ ਪਾਂਗ ਇੱਥੋਂ ਹੈਗਾ ਭਾਈ ਹਜੇ 45 ਕਿਲੋਮੀਟਰ ਡਬਰਿੰਗ ਤੋਂ। ਪਾਂਗ ਤੋਂ ਕੱਲ੍ਹ ਨੂੰ ਚੱਲਾਂਗੇ, ਅੱਗੇ ਪਾਸ ਹੋ ਰਹੇ ਆਉਣਗੇ ਲਾਚੁੰਗਲਾ, ਨਕੀਲਾ, ਸਰਚੂ, ਬਾਰਾਲਾਚਲਾ, ਤੇ ਫੇਰ ਆਊ ਭਾਈ ਦਾਰਚਾ, ਤੇ ਫੇਰ ਮਨਾਲੀ ਵਾਲੇ ਪਾਸੇ ਨੂੰ ਇੱਧਰ ਨੂੰ ਉਤਰ ਜਾਂਗੇ। ਕਿੱਧਰ? ਹੋ ਰੋਡ ਤੇ ਜਾ ਕੇ। ਤੇ ਪਿੱਛੇ ਖਾਸੇ ਵੀਰਾਂ ਨੇ ਮੈਨੂੰ ਸਲਾਹ ਦਿੱਤੀ ਸੀ ਕਿ ਭਾਈ ਤੂੰ ਉਹ ਉੱਥੋਂ ਬੀਆਰ ਵਾਲੇ ਵੀ ਆਖੀ ਜਾਂਦੇ ਸੀ, ਇੱਥੋਂ ਐਂ ਕੱਚੇ ਕੱਚੇ ਕਹਿੰਦੇ ਐਂ ਤੁਰਿਆ ਜਾ, ਤੇ ਉਹ ਸਾਹਮਣੇ ਮਨਾਲੀ ਵਾਲੇ ਰੋਡ ਤੇ ਚੜ੍ਹ ਜਾ ਸਿੱਧਾ ਕਹਿੰਦੇ ਤੂੰ। ਪਰ ਇਹੋ ਜਿਹੇ ਰੋਡ ਤੇ ਇਹ ਸਾਈਕਲ ਰੋੜਨਾ ਬਹੁਤ ਔਖਾ ਹੁੰਦਾ, ਮਤਲਬ ਰੋਡ ਕਿਹੜਾ ਕੱਚੇ ਥਾਂ ਤੇ।
ਤੇ ਆਹ ਡਲੇ ਡੱਪੇ ਆ ਚ ਉੱਤੇ ਚੜ੍ਹ ਕੇ ਤੁਰਦਾ ਨਹੀਂ, ਤੇ ਜਿਉਂ ਰੋੜਨਾ ਪੈ ਜੇ ਇਹ ਖਾਸਾ ਔਖਾ ਕੰਮ ਹੁੰਦਾ ਗਾ। ਉਹ ਭਾਵੇਂ ਤੁਸੀਂ ਸੜਕ 'ਤੇ ਰੋੜਨਾ ਗਾ ਤੇ ਭਾਵੇਂ ਕੱਚੇ ਥਾਂ 'ਤੇ, ਤਾਂ ਉਦੋਂ ਵੱਧ ਔਖਾ ਗਾ। ਉੱਤੇ ਚੜ੍ਹ ਕੇ ਸੌਖਾ ਰਹਿੰਦਾ ਕੰਮ, ਭਾਵੇਂ ਕੋਈ ਪਾਸ ਆ, ਭਾਵੇਂ ਸਾਫ਼ ਸੜਕ ਆ, ਭਾਵੇਂ ਊਚ ਨੀਚ ਹੈਗੀ। ਤੇ ਅੱਜ ਸੁੱਖ ਨਾਲ ਕੋਈ ਪਾਸ ਨਹੀਂ ਗਾ ਤੇ 12-13 ਕਿਲੋਮੀਟਰ ਆ ਗਏ ਤੇ ਹੋਰ ਜਾਣਾ ਗਾ, ਤੇ ਲਗਭਗ 55-60 ਦੇ ਘਰਾਂ 'ਚ ਅੱਜ ਆਪਣਾ ਕਿਲੋਮੀਟਰ ਜਾ ਵੜਨਗੇ ਪਾਂਗ ਤੱਕ ਪਹੁੰਚਦੇ ਪਹੁੰਚਦੇ। ਸਮਾਂ 11 ਵਜੇ ਦੇ ਲਵੇ ਹੋ ਗਿਆ ਇਸ ਵੇਲੇ। ਇਹ ਸਨ ਇਹ ਹੁਣ ਤੱਕ ਦੀਆਂ ਮੁੱਖ ਖਬਰਾਂ, ਤੇ ਅਗਲੀ ਖਬਰ ਅਗਲੇ ਥਾਂ ਤੇ ਜਾ ਕੇ ਕਿਤੇ ਬਣਾਉਂਦੇ ਆ। ਮੇਨ ਰੋਡ ਤੇ ਸਾਈਕਲ ਚਲਾਉਣ ਦੀ ਫੀਲਿੰਗ ਹੀ ਹੋਰ ਹੁੰਦੀ ਆ ਬਾਈ। ਆਹ ਸਾਹਮਣੇ ਵਾਲੇ ਬੋਰਡ ਤੇ ਲਿਖਿਆ ਪਾਂਗ 39, 39 ਕਿਲੋਮੀਟਰ ਪਾਂਗ ਆ। ਤੇ ਇਸ ਰੋਡ ਤੇ ਟਰੱਕ ਬਹੁਤ ਚੱਲਦੇ ਆ ਬਾਈ। ਤੇ ਉਹ ਸਾਹਮਣੇ ਦੀ ਉੱਤੇ ਦੀ ਗੇੜਾ ਕੱਢ ਕੇ ਆਇਆ, ਕੁਛ ਕਿਲੋਮੀਟਰ ਜ਼ਿਆਦਾ ਪੈ ਜਾਂਦਾ, 4-5 ਕਿਲੋਮੀਟਰ, ਪਰ ਇਹ ਵਧੀਆ ਤੁਰਿਆ ਆਇਆ। ਕੌਫੀ ਦੀ ਇੱਛਾ ਥੋੜ੍ਹੀ ਜਿਹੀ, ਗਾਂਹ ਖੜ੍ਹ ਕੇ ਕੌਫੀ ਪੀਵਾਂਗੇ। 1-2 ਕਿਲੋਮੀਟਰ ਹੋਰ ਚੱਲਦੇ ਹਾਂ ਹਲੇ। ਮਨਾਲੀ ਬੰਨੀ ਮੂੰਹ ਕਰਕੇ ਖੜ੍ਹਾਤਾ ਸਾਈਕਲ ਦਾ ਤੇ ਕਈ ਕਿਲੋਮੀਟਰ ਆ ਗਏ ਰੋਡ ਤੇ, ਬੜਾ ਨਜ਼ਾਰਾ ਆ ਰਿਹਾ। ਗੱਲ ਕਰ ਹਵਾ ਜੀ ਉਰੇ ਆ ਕੇ ਅੱਗੋਂ ਟੱਕਰ ਜਾ ਗਈ, ਤੇ ਪਤਾ ਨਹੀਂ ਇਹਨੂੰ ਹਵਾ ਨੂੰ ਕੀ ਪਤਾ ਲੱਗ ਜਾਂਦਾ ਵੀ ਭਾਈ ਅੱਜ ਇੱਧਰ ਨੂੰ ਜਾਊਗਾ। 3-4 ਦਿਨ ਹੋ ਗਏ ਰੋਜ਼ ਮੂਹਰੋਂ ਟੱਕਰਦੀ ਆ ਤੇ ਪੂਰੀਆਂ ਤਸੱਲੀਆਂ ਕਰਾਉਂਦੀ ਆ। ਲੈ ਦੋ ਪੌਚ ਪਾ ਲਏ ਇਹਦੇ 'ਚ, ਗਰਮ ਪਾਣੀ ਅੱਜ ਨਾਲ ਚੱਕ ਲਿਆਂਦਾ ਸੁੱਖ ਨਾਲ। ਪਹਿਲਾਂ ਕਦੇ ਮਾੜਾ ਮੋਟਾ ਚੱਕਦਾ ਸੀ, ਕਦੇ ਵਰਤਦਾ ਨਹੀਂ ਸੀ, ਕਦੇ ਮੂੰਹ ਮਾ ਧੋਣ ਨੂੰ ਕੰਮ ਆ ਜਾਂਦਾ ਸੀ, ਨਹੀਂ ਠੰਡਾ ਹੀ ਚੱਲਦਾ ਸੀ ਕੰਮ। ਮੇਨ ਹਾਈਵੇ ਹੋਣ ਕਰਕੇ ਬਹੁਤ ਟਰੱਕ ਟੱਕਰਨਗੇ ਇੱਧਰ ਆਪਾਂ ਨੂੰ। ਉਹ ਬਾਈ ਡਿੱਗ ਨਾ ਪਈਂ ਓਏ, ਧੱਕੇ ਮਾਰਦੀ ਹਵਾ। ਕੁਛ ਟਰੱਕ ਲੰਘੇ ਆ।
ਸੋਚ ਵਿੱਚ ਕਿੰਕ ਨਾ, ਬਾਹਾਂ ਫੁੱਲ ਇੰਕ ਨਾ, ਵਾਨਾ ਵੀ ਕੋਈ ਯਾਰ ਨਹੀਂ ਉਹ ਵਾਦੇ ਲਿਪ ਸਿੰਕ।
ਜਦੋਂ ਇਹੋ ਜਿਹੇ ਹਾਈਵੇ ਤੇ ਟਾਪ ਗੇਅਰ ਲੱਗ ਜਾਂਦਾ, ਫੇਰ ਖਿੱਚੀ ਜਾਂਦੀ ਆ ਵਾਟ। ਪਰ ਰੋਡ ਪਲੇਨ ਹੋਵੇ ਫਿਰ ਤਾਂ ਕਿਲੋਮੀਟਰ ਹੱਟ ਪਿੱਛੇ ਹੱਟ ਪਿੱਛੇ ਕਹਿੰਦਾ ਜਾਂਦਾ।
ਯਾਰ ਜਮਦੂਤ ਪੂਰੇ ਸੀਨ ਪੂਰਾ ਕਿੰਨੀ ਨੀ ਪੈਪਰੋਂ ਨੀ ਟਾਕੋ ਨਾਲ।
ਨੈਸ਼ਨਲ ਹਾਈਵੇ 3 ਮਨਾਲੀ 329 ਕਿਲੋਮੀਟਰ ਹੈ ਇੱਥੋਂ ਕਹਿੰਦੇ, ਤੇ ਹਜੇ ਆਪਾਂ ਨੂੰ ਲੱਗ ਜਾਣਗੇ 4 ਤੋਂ 5 ਦਿਨ ਵੀ ਲੱਗ ਸਕਦੇ ਆ, ਪਹਿਲਾਂ ਹੀ ਪਹੁੰਚ ਸਕਦੇ ਆ। ਜੇ ਇਹੋ ਜਿਹਾ ਰੋਡ ਹੋਇਆ ਫਿਰ ਤਾਂ ਖਿੱਚੀ ਜਾਵਾਂਗੇ ਵਾਟ, ਫਿਰ 3 ਦਿਨਾਂ 'ਚ ਵੀ ਲਵੇ ਲੱਗ ਸਕਦੇ ਆ। ਹਵਾ ਇੰਨੀ ਕੀ ਤੇਜ਼ ਆ ਅੱਜ ਅੱਗੋਂ, ਜਮਾਂ ਪਹਿਲਾ ਦੂਜਾ ਲੋਹ ਲਾ ਕੇ ਮਸਾਂ ਰੁੜਦਾ ਢਾਲ 'ਚ ਵੀ, ਢਾਲ ਦਾ ਚਾਅ ਵੀ ਖਤਮ ਕਰਤਾ ਹਵਾ ਨੇ। ਮੈਨੂੰ ਐਸੀ ਢਾਲ ਜੀ ਆਈ ਆ, ਆ ਰੁੜੇ ਚੱਲਾਂਗੇ, ਪਿੱਛੇ ਨੂੰ ਧੱਕਦੀ ਹਵਾ। ਅੱਜ ਦੇ ਦਿਨ ਦੀ ਅੱਧੀ ਕੀ ਬਾਟ ਨਿਬੇੜੀ ਆਪਾਂ ਤੇ ਆ ਬਾਈ ਮਿਲਿਆ ਆ ਕੇ ਹਿਮਾਚਲ ਤੋਂ। ਇਹ 7 ਦਿਨਾਂ 'ਚ ਪੂਰਾ ਲੱਦਾਖ ਇੱਧਰਲਾ ਕਵਰ ਕਰਿਆ, ਜਿਹੜਾ ਪਾਸਾ ਆਪਾਂ 49 ਦਿਨਾਂ 'ਚ ਸਾਈਕਲ ਤੇ ਕਰਕੇ ਆਏ ਆਂਗੇ। ਕੀ ਹਾਲ ਆ ਬਾਈ?
बढ़िया है।
बढ़िया। कब चले थे?
बढ़िया। हाँ जी, मैं चला था, मेरे को 7 दिन पहले रख लो आप, मैं कितनी तारीख को चला मैं भूल गया तारीख।
कब चले थे? जी जी ठीक है। इसमें कोई दिक्कत तो नहीं आई स्कूटी में?
नहीं नहीं, कोई दिक्कत नहीं आई, बिल्कुल ओके चली।
एवरेज कितना दे देते हैं?
एवरेज दे रही है 40 तक की दे रही है अभी।
40 का की?
हाँ।
फिर तो बहुत बढ़िया यार।
सुबह मैंने लेह में तेल डलवाया था, लेह से पहले 2 डंडे थे।
अच्छा।
तो मैंने 287 का डलवाया था।
अच्छा।
तो अभी तक मतलब 3 डंडे हैं मेरे पास।
ਸਹੀ ਹੈ ਯਾਰ ਫਿਰ ਤੋਂ। ਲੈ ਬਾਈ ਮਿੱਤਰ ਸਕੂਟੀ ਤੇ ਗੇੜਾ ਕੱਢਿਆ ਲੱਦਾਖ ਚ ਤੇ ਤਕੜੀ ਹੈ ਫਿਰ ਤਾਂ ਸਕੂਟੀ ਮਿੱਤਰਾ ਤੇਰੀ। ਚੱਲ ਵਧੀਆ ਲੱਗਿਆ ਮਿੱਤਰਾ ਮਿਲ ਕੇ।
चलो मनाली।
मनाली से? हाँ उधर मिलते हैं मनाली में फिर।
ठीक, मनाली में आना।
ਹਾਂ ਇਹ ਬਾਈ ਕਹਿੰਦਾ ਤੈਨੂੰ ਫੋਲੋ ਕਰਿਆ ਹੋਇਆ ਮੈਂ ਉਧਰ ਜੰਮੂ ਵਾਲੀ ਸਾਈਡ ਤੇ ਜਦੋਂ ਦੇ ਆਇਆ ਤੇ ਉਦੋਂ ਦਾ ਦੇਖਦਾ ਸੀ ਕਹਿੰਦਾ। ਤੇ ਸ਼ੁਕਰੀਆ ਮਿੱਤਰਾ।
ਕੋਈ ਗੱਲ ਨਹੀਂ ਹੈਗੀ।
ਠੀਕ ਹੈ ਬਾਈ।
ਠੀਕ।
ਵੇਲਾ ਇਸ ਵੇਲੇ ਬਈ 5:30 ਵਜੇ ਦਾ ਹੋ ਗਿਆ, ਤਾਂ ਇੱਕਦਮ ਹੀ ਕੰਮ ਡੂੰਘਾ ਜਿਹਾ ਆ ਗਿਆ ਇੱਥੇ। ਦੇਖ ਲਈਏ ਖੜ ਕੇ। ਹਵਾ ਨੇ ਬਹੁਤ ਲਹੂ ਪੀਤਾ ਤੜਕੇ ਦਾ ਅੱਜ, ਜਮਾਂ ਹੀ ਹੈੱਡ ਵਿੰਡ। ਇੱਕ ਤਾਂ ਹੁੰਦੀ ਹੈ ਵੀ ਥੋੜੀ ਕਹਾਣੀ, ਤੇ ਹੈ ਵੀ ਬਾਹਲੀ ਤੇਜ਼ ਸੀਗੀ, ਹੁਣ ਵੀ ਚੱਲੀ ਜਾਂਦੀ ਸੀਗੀ ਕਿ ਇੱਥੇ ਕੰਮ ਜਿਹਾ ਅੱਡੀ ਤਰ੍ਹਾਂ ਦਾ ਆ ਗਿਆ। ਆਹ ਨਵੀਂ ਚੀਜ਼ ਦੇਖੀ ਅੱਜ। ਹਾਂ 5 ਕਿਲੋਮੀਟਰ ਪਿੱਛੇ ਆ ਬਈ ਆਪਾਂ ਪਾਂਗ ਤੋਂ ਇਸ ਵੇਲੇ। ਸੋਹਣਾ ਨਜ਼ਾਰਾ ਦੇਖਣ ਵਾਲਾ। ਇਹ ਤਾਂ ਐਂ ਜੀ ਆ ਜਿਵੇਂ ਘੜਤ ਜੀ ਘੜ ਕੇ ਬਣਾਈ ਹੋਵੇ ਲੁਹਾਰ ਨੇ। ਬਹੁਤ ਘੈਂਟ ਚੀਜ਼ ਹੈਗੀ, ਤਾਂ ਹੀ ਇੱਥੇ ਆ ਥੜੇ ਜਿਹੇ ਬਣਾਏ ਹੋਏ ਆ। ਪਹਿਲਾਂ ਮੈਂ ਥੜਿਆਂ ਜਿਹੇ ਬੰਨੀ ਝਾਕਿਆ, ਮੈਂ ਕਿਹਾ ਇਹ ਕਿਵੇਂ ਬਣਾਏ ਪਏ ਨਵੇਂ ਜਿਹੇ, ਮੈਂ ਕਿਹਾ ਊਂ ਬਣਾਏ ਹੋਣਗੇ ਚੱਲ ਬੈਠਣ ਨੂੰ। ਹੁਣ ਪਤਾ ਲੱਗਿਆ ਇੱਧਰ ਆਹ ਚੀਜ਼ ਆ ਭਾਈ ਦੇਖਣ ਵਾਲੀ। ਬਹੁਤ ਘੈਂਟ ਚੀਜ਼ ਆ ਇਹ, ਨਜ਼ਾਰਾ ਸੋਹਣਾ। ਨੇੜੇ ਤੋਂ ਦੇਖੀਏ ਮਾੜਾ ਜਿਹਾ, ਉਹ ਢਲਦੇ ਸੂਰਜ ਦੀ ਲਾਲੀ ਉਹ ਉਧਰਲੇ ਪਾਸੇ। ਆਹ ਦੇਖੋ ਇੱਧਰਲਾ ਨਜ਼ਾਰਾ, ਬਹੁਤ ਘੈਂਟ ਆ। ਚਲੋ ਪਾਂਗ ਵੜਦੇ ਆ ਕਿਰਾਂ ਤੇ ਰਹਿਣ ਸਹਿਣ ਦਾ ਟਿਕਾਣਾ ਦੇਖਦੇ ਆ। ਇੱਥੇ ਇਕੱਠੇ ਹੀ ਸਾਰੇ ਦੇਸ਼ ਦੇ ਸਾਈਨ ਬੋਰਡ ਜੇ ਇੱਕ ਥਾਂ ਹੀ ਲਾਤੇ। 35 ਦੀ ਸਪੀਡ ਤੇ ਰੱਖੋ ਭਾਈ ਕਹਿੰਦੇ ਤੁਸੀਂ। ਆਹ ਨਜ਼ਾਰਾ ਇੱਕ ਵਾਰੀ ਫੇਰ ਦੇਖੋ ਇੱਧਰਲਾ, ਬਹੁਤ ਘੈਂਟ ਆ। ਹਾਂ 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 ਇੱਥੇ ਜੇ ਆ ਕੇ PB 65, HR, HP ਆਹ ਗੱਡੀਆਂ ਟੱਕਰਨ ਲੱਗ ਗਈਆਂ। ਉਧਰਲੇ ਪਾਸੇ ਸਾਰੀਆਂ LA number ਹੁੰਦੀਆਂ ਸੀਗੀਆਂ। ਆ ਸਾਰੇ ਲੱਦਾਖ ਨਾਲੋਂ ਵੱਖਰਾ ਜਿਹਾ ਧਰਾਤਲ ਦਿਖਿਆ ਬਈ ਇੱਥੇ। ਉਹ ਸੜਕ ਥੱਲੇ ਤਾਰੀ ਪਈ ਆ ਇਕੱਠੇ ਹੀ ਇੱਕਦਮ ਹੀ। ਇਹ ਮੈਨੂੰ ਲੱਗਦਾ ਇੱਥੇ ਹੀ ਉਤਰਦੀ ਹੋਊ ਥੱਲੇ ਗੇੜੇ ਮੋੜੇ ਖਾ ਕੇ। ਚੱਲ ਵੇਖਦੇ ਆ ਜਾ ਕੇ। ਉਹ ਤਾਹਾਂ ਵਾਲੀਆਂ ਟੀਸੀਆਂ ਕੋਲੋਂ ਬਿੰਗ ਬਲੇਵੇਂ ਖਾਂਦੇ ਇੱਧਰ ਦੀ ਬਈ, ਉਹ ਗਾਹਾਂ ਦੀ ਹੁੰਦੇ ਹੋਏ ਕਈ ਸਾਰੇ ਮੋੜ ਖਾ ਕੇ ਥੱਲੇ ਉਤਰ ਕੇ ਆਏ ਆ। ਤੇ ਉੱਥੇ ਥੱਲੇ ਵੀਰਾਂ ਦਾ ਟਿਕਾਣਾ ਗਾ ਤੇ ਇੱਧਰ ਆਹ ਬਹੁਤ ਸਾਰੇ ਆਹ ਹੋਟਲ ਢਾਬੇ ਵਗੈਰਾ ਨੇਗੇ। ਤੇ ਇੱਧਰ ਇਹਨਾਂ ਨਾਲ ਗੱਲ ਕਰ ਲਈ, ਪਦਮਾ ਹੋਟਲ ਆ। ਤੇ ਕਿੰਨੇ 'ਚ ਗੱਲ ਕਰੀ ਆ ਇੱਕ ਪਿੱਛੇ ਉਹ ਮੈਨੂੰ ਟੈਕਸੀ ਵਾਲੇ ਡਰਾਈਵਰ ਵੀਰਾਂ ਨੇ ਦੱਸਿਆ ਸੀ ਕਿ ਪਾਂਗ 'ਚ 150 ਰੁਪਏ 'ਚ ਹੀ ਬੈੱਡ ਮਿਲ ਜਾਂਦਾ, 150 200 'ਚ। ਤੇ ਇੱਥੇ ਅੰਦਰ ਐਂ ਬੈੱਡ ਲੱਗੇ ਹੋਏ ਨੇਗੇ ਤੇ ਮੈਨੂੰ ਕਹਿੰਦੇ 200 ਰੁਪਏ ਸਿਰਫ। ਫਿਰ ਮੈਂ ਇਹਨਾਂ ਨੂੰ ਕਿਹਾ ਭਾਈ ਮੇਰੇ ਕੋਲੇ ਨੈੱਟ ਨਹੀਂ ਚੱਲਦਾ, ਤੁਸੀਂ ਹਿਸਾਬ ਸਿਰ ਲਾ ਲਓ। ਫਿਰ ਕਹਿੰਦੇ ਚੱਲ, ਮੈਂ ਕਿਹਾ 100 ਰੁਪਏ ਦੇ ਦੇ, ਕਹਿੰਦੇ 100 'ਚ ਬੈਠੋ। ਮੈਂ ਕਿਹਾ ਰੋਟੀ ਪਾਣੀ ਤੁਹਾਡੇ ਕੋਲ ਛਕ ਲਾਂਗੇ, ਤੇ ਕਹਿੰਦੇ ਠੀਕ ਹੈ। ਇਹ ਹੋਰ ਦੇਖੋ ਬੰਦੇ ਇੰਨੇ ਚੰਗੇ ਆ ਬਈ, ਉਹ ਆਂਟੀ ਮੈਨੂੰ ਕਹਿੰਦੇ ਤੁਹਾਨੂੰ ਜੇ ਕੈਸ਼ ਦੀ ਲੋੜ ਆ ਮੈਥੋਂ ਲੈ ਜਿਓ, ਤੇ ਗਾਹਾਂ ਜੇ ਤੁਹਾਡਾ ਹਿਮਾਚਲ 'ਚ ਜਾ ਕੇ ਨੈੱਟ ਚੱਲ ਪਊ, ਉੱਥੋਂ ਮੈਨੂੰ ਪੈਸੇ ਸੈਂਡ ਕਰ ਦਿਓ। ਇਹਨਾਂ ਨੂੰ ਮੈਂ ਕਿਹਾ ਤੜਕੇ ਦੱਸ ਦੂੰਗਾ ਜੇ ਮੈਨੂੰ ਲੋੜ ਹੋਈ ਤਾਂ, ਤੇ ਜੇ ਮੇਰਾ ਸਰਦਾ ਹੋਇਆ ਫਿਰ ਮੈਂ ਕਿਹਾ ਠੀਕ ਹੈ। ਕੱਲ੍ਹ ਨੂੰ ਇੱਥੋਂ ਪਾਸ ਚੜ੍ਹਨਾ ਗਾ, ਪਾਸ ਕਿਹੜਾ ਚੜ੍ਹਨਾ ਗਾ ਉਹ ਮੈਂ ਫਿਰ ਭੁੱਲ ਜਾਂਦਾ ਨਾਂ ਉਹਦਾ। ਇੱਥੋਂ 75 ਕਿਲੋਮੀਟਰ ਅੱਗੇ ਸ਼ਾਇਦ ਉਹਦਾ ਬਾਰਡਰ ਹੈਗਾ ਹਿਮਾਚਲ ਦਾ। ਤੇ ਪਾਸ ਕਿਹੜਾ ਆਊ ਆਪਾਂ ਨੂੰ ਕੱਲ੍ਹ ਨੂੰ? ਲਾਚੰਗਲਾ। ਇੱਥੇ ਗੱਡੀ ਲਾਤੀ ਹੈ, ਕਹਿੰਦੇ ਸਾਈਕਲ ਅੰਦਰ ਲਾ ਸਕਦੇ ਹੋ, ਕੋਈ ਚੱਕਰ ਨਹੀਂ। ਤੇ ਫਿਲਹਾਲ ਇੱਥੇ ਪ੍ਰਸ਼ਾਦਾ ਪਾਣੀ ਛਕਦੇ ਹਾਂ ਇਹਨਾਂ ਕੋਲੇ, ਫਿਰ ਦੱਸਦੇ ਹਾਂ। ਲਾਂਗੇ ਖਾ ਕੇ ਕਹੇ ਜੀ ਆ। ਵਾਹਿਗੁਰੂ ਜੀ। ये क्या डाला है? चटनी कैसे बनाई आपने? प्याज का, अच्छा, प्याज, टमाटर, मिर्ची, गुड, शुक्रिया भाई। 7:40 ਦਾ ਟਾਈਮ ਆ। ਆਹ ਮਾਹੌਲ ਆ ਬਈ ਇਸ ਵੇਲੇ ਇੱਥੇ ਦਾ। ਤੇ ਉਹ ਸਾਹਮਣੇ ਬੋਰਡ ਜੇ ਕੋਲ ਜਿਹੜਾ ਕਮਰਾ, ਉਹਦੇ ਅੰਦਰ ਘੁਸੜ ਕੇ ਪੈਂਦੇ ਆ। ਔਰ ਪ੍ਰਸ਼ਾਦਾ ਪਾਣੀ ਛਕ ਲਿਆ, ਚਾਹ ਵੀ ਪੀ ਲਈ। ਤੇ ਇੱਧਰ ਨੂੰ ਘੁੰਮ ਕੇ ਦੇਖੀਏ, ਇਹੋ ਜਿਹਾ ਨਜ਼ਾਰਾ, ਟਾਵੇਂ ਟੱਲੀਆਂ ਲਾਈਟਾਂ ਜਿਹੀਆਂ ਇੱਧਰ ਵੀ ਨੇ। ਤੇ ਫਿਲਹਾਲ ਲਾਮ ਲੇਟ ਹੁੰਨੇ ਇੱਥੇ, ਤੜਕੇ ਵੇਲੇ ਨਾਲ ਉੱਠ ਖੜਾਂਗੇ। ਆਹਾ ਬਈ ਆਪਣਾ ਅੱਜ ਦੀ ਰਾਤ ਦਾ ਰਹਿਣ ਬਸੇਰਾ। ਉਹ ਕਹਿੰਦੇ ਭਾਈ ਸਾਈਕਲ ਅੰਦਰ ਹੀ ਲਾ ਲਓ, ਬਾਹਰ ਤਰੇਲ ਪਊਗੀ। ਮੈਂ ਕਿਹਾ ਠੀਕ ਹੈ ਜੀ। ਤੇ ਇੱਥੇ ਅੰਦਰ ਆਏ ਪਲੰਗ ਜਿਹੇ ਲੱਗੇ ਹੋਏ ਨੇਗੇ। ਤੇ ਇੱਧਰਲਾ ਆਹ ਬੈੱਡ ਆਪਾਂ ਆਹ ਮੱਲ ਲਿਆ ਤੇ ਦੋ ਕੰਬਲ ਜੋੜ ਲਏ। ਰਾਤ ਨੂੰ ਮੈਂ ਕਿਹਾ ਠੰਡ ਨਾ ਲੱਗੇ। ਤੇ ਰਜਾਈਆਂ ਰਜੂਈਆਂ ਵਾਧੂ ਪਏ ਆ ਕੰਮ। ਇੱਧਰ ਸਰਾਣੇ ਗ੍ਰੈਡ ਲੱਗਿਆ ਹੋਇਆ। ਇੱਕ ਪਾਵਰ ਬੈਂਕ ਉੱਧਰ ਭਰ ਲਿਆ, ਆ ਕੇ ਚਾਰਜ ਲਾਤਾ ਸੀ, ਇੱਕ ਉਰੇ ਹੁਣ ਚਾਰਜ ਲਾ ਕੇ ਰੱਖਤਾ। ਤੇ ਨਾਲੇ ਆਪਣਾ ਟੈਲੀਫੋਨ ਫੁੱਲ ਹੋ ਜੂ। ਤੇ ਨਿੱਘਾ ਪਾਣੀ ਬੋਤਲ 'ਚ ਪਾ ਕੇ ਇਹ ਵੀ ਸਰਾਣੇ ਧਰ ਲਿਆ। ਤੇ ਖੈਰ ਠੀਕ ਆ ਬਈ, ਇਹ ਕੰਮ 100-200 'ਚ ਇਹੋ ਜਿਹਾ ਟਿਕਾਣਾ ਰਹਿਣ ਨੂੰ ਕੋਈ ਮਾੜਾ ਨਹੀਂ। ਆਹ ਟੈਂਟ ਲਾਉਂਦੇ ਤੜਕੇ ਇਕੱਠਾ ਕਰਦੇ ਕਰਦੇ ਟਾਈਮ ਲੱਗ ਜਾਂਦਾ, ਤਾਂ ਕਰਕੇ ਆਪਾਂ ਇੱਥੇ ਇਹਨਾਂ ਨਾਲ ਗੱਲ ਕਰ ਲਈ ਸੀ ਤੇ ਪ੍ਰਸ਼ਾਦਾ ਪਾਣੀ ਇਹਨਾਂ ਕੋਲੋਂ ਛਕ ਲਿਆ। ਇਹ ਲੋਟ ਆ। ਖੈਰ ਇੰਨਾ ਕੁ ਸੀ ਆਪਣਾ ਅੱਜ ਦਾ ਬਲੌਗ। ਉਮੀਦ ਕਰਦੇ ਹਾਂ ਗੱਲਬਾਤ ਠੀਕ ਲੱਗੀ ਹੋਊ। ਬੇਨਤੀ ਇਹ ਆ, ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਹਾਈਪ ਕਰ ਦਿਓ ਤੇ ਇੰਸਟਾ 'ਤੇ ਫੋਲੋ ਕਰ ਲਿਓ। ਤੇ ਮਿਲਦੇ ਹਾਂ ਕੱਲ੍ਹ ਨੂੰ ਸਵੇਰੇ 7 ਵਜੇ ਨਵੇਂ ਨਕੋਰ ਬਲੌਗ ਦੇ ਨਾਲ। ਧੰਨਵਾਦ, ਦੇਖਦੇ ਰਹੋ। ਸਤਿ ਸ਼੍ਰੀ ਅਕਾਲ ਜੀ।